ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਡੇਲੀ ਰਾਊਕੇ ਨਿਊਜ਼ ਵੱਲੋਂ ਆਪਾਂ ਸਮੇਂ-ਸਮੇਂ ਪਰ ਵਿਕਾਸ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ। ਸੋ ਅੱਜ ਜੇ ਮੈਂ ਗੱਲ ਕਰਾਂ, ਸਾਡੇ ਨਗਰ ਪਿੰਡ ਰਾਊਕੇ ਕਲਾਂ ਵਿਖੇ ਜਿਹੜੀਆਂ ਸੋਲਰ ਲਾਈਟਾਂ ਲੱਗਣ ਜਾ ਰਹੀਆਂ। ਸੋ ਆਪਣੇ ਰਾਊਕੇ ਕਲਾਂ ਨੂੰ ਗਿਆਰਾਂ ਲਾਈਟਾਂ ਮਿਲੀਆਂ। ਆਪਣੇ ਨਾਲ ਜਿਹੜਾ ਰਾਬਤਾ ਕਾਇਮ ਕੀਤਾ ਸੀਗਾ H D F C bank, ਉਹਨਾਂ ਵੱਲੋਂ ਜਿਹੜੀ ਫੰਡਿੰਗ ਹੋ ਰਹੀ ਆ। ਸੋ ਜਿਹੜਾ ਕੰਮ ਹੋ ਰਿਹਾ, ਉਹ ਅੰਬੂਜਾ ਫਾਊਂਡੇਸ਼ਨ ਵੱਲੋਂ ਕੰਮ ਹੋ ਰਿਹਾ। ਸੋ ਅੰਬੂਜਾ ਫਾਊਂਡੇਸ਼ਨ ਵੱਲੋਂ ਜਿਹੜਾ ਇਹ ਕੰਮ ਕਰਵਾਇਆ ਜਾ ਰਿਹਾ ਔਰ H D F C bank ਵੱਲੋਂ ਜਿਹੜੀ ਫੰਡਿੰਗ ਹੋ ਰਹੀ ਆ। ਸੋ ਸਾਡੇ ਅ, ਬਹੁਤ ਸਤਿਕਾਰਯੋਗ ਭਰਾ ਪਹੁੰਚੇ ਸੀ ਅ, ਪਿੰਡ ਰਾਊਕੇ ਕਲਾਂ ਵਿੱਚ। ਵੱਖੋ ਵੱਖਰੇ ਥਾਵਾਂ ਤੇ, ਲੋੜਵੰਦ ਥਾਵਾਂ ਦੇ ਉੱਤੇ ਜਿਹੜੀਆਂ ਸੋਲਰ ਲਾਈਟਾਂ ਲਗਾਈਆਂ ਜਾ ਰਹੀਆਂ। ਅ, ਅਠਾਰਾਂ ਹਜ਼ਾਰ ਤੋਂ ਪਲੱਸ ਜਿਹੜਾ ਇੱਕ ਲਾਈਟ ਦਾ ਰੇਟ ਆ। ਸੋ ਅਸੀਂ ਧੰਨਵਾਦ ਕਰਦੇ ਹਾਂ, ਗਿਆਰਾਂ ਲਾਈਟਾਂ ਸਾਨੂੰ ਮਿਲੀਆਂ। ਸੋ ਆਪਾਂ ਰਨਿੰਗ ਲਾਈਟ ਦੇ ਵਿੱਚ ਖੜੇ ਆ, ਜੋ ਘੋੜੀਆਂ ਸੜਕ ਨਿਕਲਦੀ ਆ, ਇੱਥੇ ਇੱਕ ਲਾਈਟ ਲੱਗ ਚੁੱਕੀ ਆ। ਸੋ ਮਾਨੋਗੜ੍ਹ ਵਿੱਚ ਲਾਈਟ ਲੱਗ ਚੁੱਕੀ ਆ ਔਰ ਸਮੇਂ-ਸਮੇਂ ਸਿਰ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਸੋ ਮੈਂ ਸਾਰੇ ਨਗਰ ਪੰਚਾਇਤ ਰਾਊਕੇ ਕਲਾਂ ਵੱਲੋਂ ਔਰ ਡੇਲੀ ਰਾਊਕੇ ਨਿਊਜ਼ ਵੱਲੋਂ, ਸਮੁੱਚੇ ਨਗਰ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਇਸ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਲਾਈਟ ਦਿੱਤੀਆਂ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜਿਹੜੇ ਕਿਸਾਨਾਂ ਲਈ ਜਿਹੜੇ ਸੰਦ ਵੀ ਮੁਹੱਈਆ ਕਰਵਾ ਰਹੇ ਆ, ਉਹ ਤੁਹਾਨੂੰ ਵੀ ਜਾਣਕਾਰੀ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿੰਡ ਰਾਊਕੇ ਕਲਾਂ ਜੀ ਆਪਣਾ ਜੋ ਗਿਆਰਾਂ ਲਾਈਟਾਂ ਦਾ ਸਮਾਨ ਆ, ਉਹ ਪਹੁੰਚ ਚੁੱਕਿਆ ਹੈ। ਸੋ H D F C bank ਔਰ ਅੰਬੂਜਾ ਫਾਊਂਡੇਸ਼ਨ ਵੱਲੋਂ ਭੇਜੇ ਗਏ ਮੌਕੇ ਦੇ ਅਫਸਰ, ਉਹਨਾਂ ਵੱਲੋਂ ਜਿਹੜਾ ਸਾਰਾ ਦੇਖਿਆ ਗਿਆ ਪ੍ਰੋਗਰਾਮ ਔਰ ਲੋਕੇਸ਼ਨਾਂ ਦਿਖਾਈਆਂ ਗਈਆਂ। ਪਿੰਡ ਰਾਊਕੇ ਕਲਾਂ ਵਿੱਚ ਕਾਫੀ ਲੋਕੇਸ਼ਨ ਦਿਖਾਈਆਂ ਗਈਆਂ, ਜਿੱਥੇ ਉਹਨਾਂ ਨੇ ਸਿਲੈਕਟ ਕੀਤਾ, ਜਿੱਥੇ ਜਿਹੜਾ ਰੇਂਜ ਸਿਸਟਮ ਸੈੱਟ ਹੋਇਆ, ਉੱਥੇ ਲਾਈਟਾਂ ਲਗਾ ਦਿੱਤੀਆਂ ਗਈਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਵਿਕਾਸ ਨੂੰ ਦੇਖਦੇ ਹੋਏ ਹੋਰ ਵੀ ਲਾਈਟਾਂ ਦੀ ਜਿਹੜੀ ਮੰਗ ਕੀਤੀ ਗਈ ਆ। ਸੋ ਜਿਹੜੇ ਥਾਵਾਂ ਰਹਿ ਗਈਆਂ ਜਾਂ ਆਪਾਂ ਨੂੰ ਲੱਗਦਾ ਕਿ ਉੱਥੇ ਨੀਡ ਆ, ਸੋ ਉਹਨਾਂ ਥਾਵਾਂ ਉੱਪਰ ਜਿਹੜੀਆਂ ਲਾਈਟਾਂ ਲਗਾਈਆਂ ਜਾਣਗੀਆਂ। ਫਿਲਹਾਲ ਅ, ਅੱਡੋ ਅੱਡ ਵਾਰਡਾਂ ਦੇ ਵਿੱਚ ਜਿਹੜੀਆਂ ਅ, ਜਿਹੜੀਆਂ ਲਾਈਟਾਂ ਲਗਾਈਆਂ ਗਈਆਂ, ਕਿਉਂਕਿ ਲਾਈਟਾਂ ਕਿਸੇ ਵਾਰਡ ਜਾਂ ਕਿਸੇ ਇੱਕ ਪੱਤੀ ਨੂੰ ਲੈ ਕੇ ਨਹੀਂ ਲੱਗੀਆਂ। ਉਹਨਾਂ ਵੱਲੋਂ ਜਿਹੜੀਆਂ ਐਸਸੀ ਭਾਈਚਾਰੇ ਨੂੰ ਛੇ ਲਾਈਟਾਂ ਦਿੱਤੀਆਂ ਗਈਆਂ ਸੀ ਔਰ ਪੰਜ ਲਾਈਟਾਂ ਜਨਰਲ ਕੈਟਾਗਰੀ ਨੂੰ ਦਿੱਤੀਆਂ ਗਈਆਂ ਸੀ। ਜਿੱਥੇ ਇੱਕ ਨੀਡ ਹੋਈ, ਉਸ ਹਿਸਾਬ ਦੇ ਨਾਲ ਜਿਹੜੀਆਂ ਲਾਈਟਾਂ ਲਾ ਦਿੱਤੀਆਂ ਗਈਆਂ ਪਿੰਡ ਦੇ ਵਿੱਚ ਵੱਖ ਵੱਖ ਥਾਵਾਂ ਉੱਪਰ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਵੀ ਲਾਈਟਾਂ ਜਿਹੜੀਆਂ ਮੰਗਵਾ ਕੇ ਰਹਿੰਦੇ ਜਿਹੜੇ ਕੰਮ ਪੂਰੇ ਕੀਤੇ ਜਾਣਗੇ। ਸੋ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ ਆਪ ਸਭ ਦਾ, ਜੋ ਇੰਨਾ ਪਿਆਰ ਸਾਥ
ਦੇਖ ਸਕਦੇ ਹੋ ਸਾਡੇ ਪਿੰਡ ਰਾਊਕੇ ਕਲਾਂ ਵਿਖੇ ਅ, ਸੈਂਸੀਆਂ ਦੀ ਬਸਤੀ ਜੋ ਆਪਣੀ ਬਣੀ ਹੋਈ ਆ, ਉੱਥੇ ਸੋਲਰ ਲਾਈਟ ਲਗਾਈ ਗਈ ਆ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰਾਂ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅ, ਬਾਈ ਜੀ, ਕਿਵੇਂ ਲੱਗਿਆ ਆਪਣਾ ਜਿਹੜਾ ਕੰਮ ਕਰਵਾਇਆ ਇਹ?
ਬਹੁਤ ਵਧੀਆ ਜੀ।
ਤੇ ਲੋੜ ਸੀਗੀ ਇੱਥੇ ਜੀ?
ਹਾਂ ਜੀ ਹਾਂ, ਬਹੁਤ ਲੋੜ ਸੀ ਲਾਈਟ ਦੀ।
ਠੀਕ ਹੈ ਜੀ। ਤੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਆ ਜੀ?
ਜੀ ਕਹਿੰਦੇ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਹੋ ਗਿਆ ਪ੍ਰੋਗਰਾਮ ਜਿਹੜਾ ਲੂਟ ਲਾਈਟ ਲਾਈ।
ਲਓ ਜੀ, ਬਹੁਤ ਮਿਹਰਬਾਨੀ ਬਾਈ ਜੀ।
ਹਾਂਜੀ ਬਾਈ, ਕਿਉਂ ਬਾਈ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ, ਬਹੁਤ ਵਧੀਆ।
ਠੀਕ ਆ ਕੰਮ ਉਪਰਾਲਾ ਆਪਣਾ?
ਬਿਲਕੁਲ ਬਾਈ, ਬਹੁਤ ਸੋਹਣਾ ਉਪਰਾਲਾ ਗਾ।
ਬਹੁਤ ਧੰਨਵਾਦ ਬਾਈ, ਧੰਨਵਾਦ।
ਤਾਂ ਧੰਨਵਾਦ ਸ਼ੀਰੇ ਭਰਾ ਤੁਹਾਡਾ, ਬਹੁਤ ਬਹੁਤ ਧੰਨਵਾਦ।
ਸੋ ਆਪਣਾ ਰਾਊਕੇ ਕਲਾਂ ਵੱਡਾ ਵਿਹੜਾ ਆਪਾਂ ਕਹਿੰਦੇ ਜਿਨ੍ਹਾਂ ਨੂੰ, ਉੱਥੇ ਇੱਕ ਲਾਈਟ ਲਗਾਈ ਗਈ। ਸੋ ਭਸੀਨ ਵਾਲਾ ਅੱਡਾ ਸਾਡਾ ਮੇਨ ਅੱਡਾ, ਉਸ ਦੇ ਉੱਪਰ ਵੀ ਲਾਈਟ ਲਗਾਈ ਗਈ ਹੈ, ਤੁਸੀਂ ਦੇਖ ਸਕਦੇ ਹੋ। ਸੋ ਕੁਝ ਭਰਾ ਜੋ ਮੌਕੇ 'ਤੇ ਮੌਜੂਦ ਸਨ, ਉਹਨਾਂ ਨੂੰ ਨਾਲ ਖੜ੍ਹਾ ਕੇ ਜਿਹੜੀ ਫੋਟੋ ਕਰਾਈ ਗਈ। ਔਰ ਤਕੀਆ ਖੁਮਾਰੀ ਪੱਤੀ ਔਰ ਬੀਰਾ ਸਿੰਘ ਕੀ ਜੋ ਸਾਂਝੀ ਪੱਤੀ ਆ, ਤਕੀਏ ਉੱਪਰ ਜਿਹੜੀ ਲਾਈਟ ਲਗਾਈ ਗਈ ਆ, ਤੁਸੀਂ ਦੇਖ ਸਕਦੇ ਹੋ। ਭੋਜੂ ਕੀ ਹਲਟੀ ਜਿੱਥੇ ਵਿਚਾਲਾ ਪੈਂਦਾ ਹੈਗਾ, ਸੋ ਕਾਫੀ ਜਿਹੜੀ ਉੱਥੇ ਆਵਾਜਾਈ ਚੱਲਦੀ ਆ, ਉੱਥੇ ਇੱਕ ਲਾਈਟ ਲਾਈਟ ਲਗਾਈ ਗਈ ਆ। ਸੋ ਜੇ ਗੱਲ ਕਰੀਏ ਅਗਲੀ ਲਾਈਟ ਚੱਕੀ ਵਾਲਾ ਬਾਬਾ, ਸੋ ਉਹਨਾਂ ਦੇ ਘਰ ਕੋਲ ਜੋ ਕਿ ਆਪਣੇ ਸ਼ਿਵ ਵਾਲਾ ਬਣਿਆ ਮੰਦਿਰ ਬਣਿਆ, ਸੋ ਉੱਥੇ ਲਗਾਈ ਗਈ ਆ। ਸੋ ਵੱਖੋ ਵੱਖਰੇ ਥਾਵਾਂ 'ਤੇ ਤੁਸੀਂ ਦੇਖ ਸਕਦੇ ਹੋ, ਮਾਣੂਕੇ ਵਾਲਾ ਅੱਡਾ, ਰਣੀਏ ਵਾਲਾ ਅੱਡਾ, ਸੈਂਸੀਆਂ ਦੀ ਬਸਤੀ ਔਰ ਪੀ ਐਨ ਬੀ ਬੈਂਕ ਔਰ ਵੱਡਾ ਵਿਹੜਾ, ਭਸੀਨ ਵਾਲਾ ਅੱਡਾ ਔਰ ਤਕੀਆ ਪੱਤੀ ਖੁਮਾਰੀ ਔਰ ਬੀਰਾ ਸੈਂਕੀ ਔਰ ਸ਼ਿਵਦ ਵਾਲਾ ਮੰਦਰ ਔਰ ਸਰਪੰਚ ਸਾਹਿਬ ਜੋ ਬੋਰੀਆਂ ਬਸਤੀ ਆ ਉਸ ਸਥਾਨ ਉੱਪਰ ਔਰ ਜਿਹੜੀਆਂ ਲਾਈਟਾਂ ਲਗਾ ਦਿੱਤੀਆਂ ਗਈਆਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਪ੍ਰਬੰਧਕਾਂ ਦਾ। ਸੋ ਸਾਡੇ ਵੱਲੋਂ ਕਰਵਾਏ ਜਾ ਰਹੇ ਉਪਰਾਲੇ ਜੇਕਰ ਤੁਹਾਨੂੰ ਚੰਗੇ ਲੱਗਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ, ਡੇਲੀ ਰਾਊਕੇ ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, ਰਾਊਕੇ ਕਲਾਂ ਮੋਗਾ।